ਹਾਂਜੀ, welcome ਹੈ ਜੀ ਤੁਹਾਡਾ ਮਾਈ YouTube channel ਤੇ। ਪਿਓਰ ਸ਼ਿਮਰ ਪਸ਼ਮੀਨਾ ਸੂਟ ਰਹਿਣਗੇ। ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਵਰਕ ਮਿਲੇਗਾ, ਬਹੁਤ ਹੀ ਜ਼ਿਆਦਾ ਸੋਹਣਾ ਬੁਟੀਕ ਸਟਾਈਲ ਵਰਕ ਆ। ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। 950 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸ਼ਰਟ ਰਹੇਗਾ ਜੀ ਵੈਲਵਟ ਦਾ, ਬਾਟਮ ਵੀ ਇਸ ਦੇ ਨਾਲ ਮੈਚਿੰਗ ਹੀ ਵੈਲਵਟ ਦੀ ਰਹੇਗੀ। ਵੈਲਵਟ ਦਾ ਹੀ ਡਿਜੀਟਲ ਪ੍ਰਿੰਟ ਦੁਪੱਟਾ ਰਹੇਗਾ। ਬਹੁਤ ਹੀ ਸੋਹਣੇ ਸੂਟ ਨੇ। 650 ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਨਿਊ ਪ੍ਰਿੰਟ ਨੇ, ਬਹੁਤ ਹੀ ਜ਼ਿਆਦਾ ਗਰਮ ਸੂਟ ਨੇ ਵਿੰਟਰ ਦੇ ਲਈ। ਐਕਸੀਲੈਂਟ ਇਹਨਾਂ ਸੂਟਾਂ ਦੀ ਕੁਆਲਿਟੀ ਆ। ਨੈਕਸਟ ਜੋ ਸੂਟ ਰਹਿਣਗੇ, ਪਸ਼ਮੀਨਾ ਦੇ ਰਹਿਣਗੇ। ਡਿਜੀਟਲ ਪ੍ਰਿੰਟ ਪਾਕਿਸਤਾਨੀ ਸਟਾਈਲ ਦੇ ਵਿੱਚ ਪਸ਼ਮੀਨਾ ਦੇ ਇਹ ਵਾਲੇ ਸੂਟ ਨੇ। ਫਰੰਟ ਐਂਡ ਬੈਕ ਪ੍ਰਿੰਟ ਰਹੇਗਾ, ਬਾਟਮ ਵੀ ਇਸ ਦੇ ਨਾਲ ਪਸ਼ਮੀਨਾ ਦੀ ਰਹੇਗੀ ਤੇ ਦੁਪੱਟਾ ਵੀ ਇਸ ਤਰ੍ਹਾਂ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ ਹੀ ਰਹੇਗਾ। 675 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। 180 ਵੱਡੇ ਪਣੇ ਚ ਵੈਲਵਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। ਬਾਟਮ ਵੀ 180 ਵੱਡੇ ਪਣੇ ਚ ਰਹੇਗੀ, ਬਾਟਮ ਤੇ ਵਰਕ ਮਿਲੇਗਾ। 220 ਦੁਪੱਟੇ ਦੀ ਕੱਟ ਰਹੇਗੀ, ਸਟਾਲ ਦੀ ਕੱਟ ਰਹੇਗੀ। ਡਿਜੀਟਲ ਪ੍ਰਿੰਟ 599 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਸਕਰੀਨਸ਼ਾਟ ਤੁਸੀਂ ਲੈ ਕੇ ਮੇਰਾ WhatsApp number mention ਆ, ਉਸ ਤੇ ਆਪਣਾ ਤੁਸੀਂ ਆਰਡਰ ਪਲੇਸ ਕਰ ਦੇਣਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਆਪਣਾ ਆਰਡਰ ਤੇ ਵੀ ਸੂਟ ਰੈਡੀ ਕਰਵਾ ਸਕਦੇ ਹੋ। Machine work and hand work, ਜਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਸੇਮ ਉਸ ਤਰ੍ਹਾਂ ਤੁਹਾਨੂੰ ਸੂਟ ਰੈਡੀ ਕਰਕੇ ਦਿੱਤਾ ਜਾਏਗਾ। ਇਹ ਪਿਓਰ ਬਨਾਰਸੀ ਬਰੋਕਟ 2.5 ਮੀਟਰ ਸ਼ਰਟ ਰਹੇਗੀ ਤੇ ਇਸ ਦੇ ਨਾਲ ਜੋ ਰਹੇਗੀ ਬਾਟਮ, ਉਹ ਖਾਦੀ ਸਿਲਕ ਦੀ ਰਹੇਗੀ, ਓਰੀਜਨਲ ਖਾਦੀ ਸਿਲਕ ਰਹੇਗਾ। ਬਹੁਤ ਹੀ ਜ਼ਿਆਦਾ ਫਾਈਨ ਪ੍ਰੀਮੀਅਮ ਕੁਆਲਿਟੀ ਦੀ ਇਹ ਬਰੋਕਟ ਆ। ਨਾਲ ਤੁਹਾਨੂੰ ਬਾਟਮ ਵੀ ਵਧੀਆ ਪ੍ਰੀਮੀਅਮ ਕੁਆਲਿਟੀ ਓਰੀਜਨਲ ਹੀ ਖਾਦੀ ਸਿਲਕ ਲਗਾਈ ਹੋਈ ਆ। 850 ਵਿੱਚ ਤੁਸੀਂ ਵਿਦਆਊਟ ਦੁਪੱਟਾ ਇਹ ਸੂਟ ਬਾਈ ਕਰ ਸਕਦੇ ਹੋ। ਸਾਰੇ ਕਲਰ ਹੁਣ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਇਹਨਾਂ ਸੂਟਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਕਲਰ ਤੁਹਾਨੂੰ ਮੈਂਸ਼ਨ ਕੀਤੇ ਹੋਏ ਨੇ ਔਰ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਆ। ਬਹੁਤ ਹੀ ਸੋਹਣੇ ਸੂਟ ਨੇ, without dupatta and without stole ਨੇ। ਨੈਕਸਟ ਪਾਰਟੀ ਸੂਟ ਰਹਿਣਗੇ ਜੀ ਆਪਣੇ ਕੋਲ। Pure viscose soft organza thread work ਮਿਲੇਗਾ ਨੈਕ ਤੇ ਐਂਡ ਘੇਰੇ ਤੇ। ਬਾਟਮ ਵਿਸਕੋਸ ਸਿਲਕ ਦੀ ਰਹੇਗੀ। ਸਟਾਲ ਵੀ ਇਸ ਦੇ ਨਾਲ ਪਿਓਰ ਪ੍ਰੀਮੀਅਮ ਵਿਸਕੋਸ ਔਰਗੈਂਜ਼ਾ ਦਾ ਪੈਚ ਵਰਕ ਵਿਦ ਲੈਸ ਲੱਗੀ ਮਿਲੇਗੀ। ਤੁਸੀਂ 1950 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। Thank you ਜੀ।